ਕਟਾਰੀਆ ਸਾਹਿਬ ਨੇ ਕਹਿਣਾ ਮਖੂ ਸਾਹਿਬ ਮੇਰੇ ਤੇ ਤਵਾ ਲਾ ਜਾਂਦੇ ਆ, ਪਰ ਉਹ 'ਚ ਗੱਲ ਕਰਦੇ ਆ, ਸਰਕਾਰਾਂ ਕਰਦੀਆਂ ਨੇ ਪਰ ਇਹਨਾਂ ਸਰਕਾਰਾਂ ਕੋਲ ਹੁੰਦਾ ਨਹੀਂ।
ਨਹੀਂ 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 ਨਹੀਂ।
ਜੇ ਸਿੱਖ ਸੰਸਥਾਵਾਂ, ਜੇ ਤੁਹਾਡੇ ਵਰਗੀਆਂ ਸ਼ਖਸੀਅਤਾਂ, ਜੇ ਤੁਹਾਡੇ ਵਰਗੀਆਂ ਐਨਜੀਓਜ਼ ਇਸ ਏਰੀਏ ਦੇ ਵਿੱਚ ਨਾ ਆਉਣ ਤੇ ਮੈਨੂੰ ਮਾਫ ਕਰਿਆ ਜੇ ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੇ ਏਰੀਏ 'ਚੋਂ ਇਹੋ ਜਿਹੀਆਂ ਖਬਰਾਂ ਆਉਣਗੀਆਂ ਜਿਹੜੀਆਂ ਪੜ੍ਹੀਆਂ ਨਹੀਂ ਜਾ ਸਕਦੀਆਂ।
ਇੰਨਾ ਕਿਸੇ ਨੇ ਨਹੀਂ ਕੀਤਾ ਹੋਣਾ ਜਿੰਨਾ ਰੋਜ਼ ਦੀਆਂ ਪੰਜ ਦਸ ਪੰਜ ਸੱਤ ਟਰਾਲੀਆਂ ਡੇਲੀ ਸਮਾਨ ਦੀਆਂ ਵੰਡਣੀਆਂ।
ਨਹੀਂ, ਤੁਸੀਂ ਰੋਏ ਬਹੁਤ, ਹਾਂਜੀ, ਮਨ ਭਰਿਆ ਤੁਹਾਡਾ।
ਉਸ ਦਿਨ ਮੈਂ ਦੋ ਸੌ ਪਚਾਸੀ ਅੱਸੀ ਤੋਂ ਪਚਾਸੀ ਟਰਾਲੀਆਂ ਇੱਕੋ ਦਿਨ ਲੈ ਕੇ ਵੰਡੀਆਂ।
ਹੂੰ
ਤੇ ਹਰ ਵਾਰੀ ਹਰ ਇੱਕ ਦਾ ਗੇੜਾ ਮੇਰਾ ਖਿਆਲ ਮੈਂ ਕੋਈ ਇਹੋ ਜਿਹਾ ਹੋਊਗਾ ਥਾਂ ਜਿੱਥੇ ਦਸ ਦਸ ਵਾਰੀ।
ਟਰਾਲੀਆਂ ਜਿੰਨੀਆਂ ਮਰਜ਼ੀ ਵੰਡ ਲਓ, ਪਰ ਰੇਤ ਦੀ ਟਰਾਲੀ ਅਸੀਂ ਤੁਹਾਨੂੰ ਵੀ ਨਹੀਂ ਚੱਕਣ ਦੇਣੀ ਐਤਕੀ।
ਮੈਂ ਕਿਹਾ ਜੀ ਰੇਤਾ ਦੀ ਰੇਤਾ ਜਿਹੜੀ ਕਰਕੇ ਦਊਂਗਾ, ਦਿਖਾਊਂਗਾ ਕਰਕੇ ਰੇਤਾ ਇਹ
ਬੋਲੇ ਸੋਨਿਆ।
ਬਸ ਠੀਕ ਹੈ ਜੀ, ਬਸ ਠੀਕ ਹੈ।
ਚੱਕਣਗੇ, ਚੁਕਾਊਂਗਾ ਭਾਵੇਂ ਕੁਛ ਹੋ ਜੇ।
ਅਠਾਰਾਂ 'ਚ ਪਾਣੀ ਆਇਆ, ਇੱਕੀ 'ਚ ਪਾਣੀ ਆਇਆ, ਤੇਈ 'ਚ ਪਾਣੀ ਆਇਆ, ਅੱਜ ਚੌਵੀ 'ਚ, ਪੱਚੀ 'ਚ ਪਾਣੀ ਫੇਰ ਆ ਗਿਆ।
ਹਾਂਜੀ
ਅਸੀਂ ਅਠਾਸੀ ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਸੰਤਾਲੀ ਵੇਖੀ, ਫਿਰ ਚੁਰਾਸੀ ਵੇਖੀ, ਫਿਰ ਅਠਾਸੀ ਵੇਖੀ। ਅਸੀਂ ਹਰ ਵਾਰੀ ਮੁਸ਼ਕਲਾਂ 'ਚ ਹੀ ਆ। ਅਸੀਂ ਦਰਿਆ ਨੂੰ ਕਹਿੰਦੇ ਆ ਵੀ ਇਹ ਦਰਿਆ ਦਾ ਕੋਈ ਹੱਲ ਨਹੀਂ ਜਿੰਨੇ ਚਿਰ ਨਹਿਰੀ ਕਰਨੀ।
ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਮੱਖੂ ਸਾਹਿਬ ਤੁਸੀਂ ਵੇਚੋ, ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਸਾਰੀਆਂ ਜਥੇਬੰਦੀਆਂ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਦੀ ਪ੍ਰੇਰਨਾ ਨਾਲ ਤੁਹਾਨੂੰ ਬਚਨ ਕਰਕੇ ਜਾਂਦੇ ਆ।
ਜੀ,
ਜੋ ਜੋ ਤੁਸੀਂ ਹੁਕਮ ਕਰੋਗੇ ਨਾ, ਉਹ ਸਮਾਨ, ਉਹ ਵਸਤਾਂ ਅਸੀਂ ਲੈ ਕੇ ਤੁਹਾਡੇ ਇਸ ਦੀਨਾ ਕੇ ਪਿੰਡ ਜਾਵਾਂਗੇ।
ਸੋ ਇਹ ਏਰੀਆ ਇੱਕ ਐਸਾ ਪੈ ਜਾਂਦਾ ਵੀ ਬਹੁਤ ਜ਼ਿਆਦੀ ਮਾਰ ਇਹਦੇ ਵਿੱਚ ਪੈ ਰਹੀ ਹੈ ਤੇ ਇੱਥੇ ਸਰਕਾਰਾਂ ਦਾ ਚਲੋ ਕਰਦੀਆਂ ਨੇ, ਹੁਣ ਕਟਾਰੀਆ ਸਾਹਿਬ ਨੇ ਕਹਿਣਾ ਮਖੂ ਸਾਹਿਬ ਮੇਰੇ ਤੇ ਤਵਾ ਲਾ ਜਾਂਦੇ ਆ, ਪਰ ਉਹ 'ਚ ਗੱਲ ਕਰਦੇ ਆ, ਸਰਕਾਰਾਂ ਕਰਦੀਆਂ ਨੇ ਪਰ ਇਹਨਾਂ ਸਰਕਾਰਾਂ ਕੋਲ ਹੁੰਦਾ ਨਹੀਂ।
ਨਹੀਂ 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 ਨਹੀਂ
ਜੇ ਸਿੱਖ ਸੰਸਥਾਵਾਂ, ਜੇ ਤੁਹਾਡੇ ਵਰਗੀਆਂ ਸ਼ਖਸੀਅਤਾਂ, ਜੇ ਤੁਹਾਡੇ ਵਰਗੀਆਂ ਐਨਜੀਓਜ਼ ਇਸ ਏਰੀਏ ਦੇ ਵਿੱਚ ਨਾ ਆਉਣ ਤੇ ਮੈਨੂੰ ਮਾਫ ਕਰਿਆ ਜੇ ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੇ ਏਰੀਏ 'ਚੋਂ ਇਹੋ ਜਿਹੀਆਂ ਖਬਰਾਂ ਆਉਣਗੀਆਂ ਜਿਹੜੀਆਂ ਪੜ੍ਹੀਆਂ ਨਹੀਂ ਜਾ ਸਕਦੀਆਂ। ਇੱਥੇ ਸਤਿਕਾਰਯੋਗ ਉਹ ਵੀ ਮਾਤਾਵਾਂ ਨੇ ਜਿਨ੍ਹਾਂ ਨੂੰ ਬਾਹਾਂ ਤੋਂ ਖਿੱਚ ਖਿੱਚ ਕੇ ਅਸੀਂ ਰੋਕਿਆ ਆ, ਉਹ ਕਹਿੰਦੀਆਂ ਸੀ ਅਸੀਂ ਦਰਿਆ ਵਿੱਚ ਡੁੱਬ ਕੇ ਮਰ ਜਾਣਾ, ਸਾਡਾ ਸਾਰਾ ਕੁਝ ਡੁੱਬ ਗਿਆ। ਅਸਲ ਵਿੱਚ ਪਾਣੀ ਖੇਤਾਂ ਦੇ ਵਿੱਚ ਨਹੀਂ ਫਿਰਦਾ, ਉਮੀਦਾਂ ਤੇ ਪਾਣੀ ਫਿਰ ਜਾਂਦਾ ਜੀ, ਉਹਨਾਂ ਦੇ ਸੁਪਨਿਆਂ ਤੇ ਪਾਣੀ ਫਿਰ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਮੁੱਚੀ ਸਮਾਜ ਸੇਵਾ, ਸਾਰੀਆਂ ਧਾਰਮਿਕ ਜਥੇਬੰਦੀਆਂ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਅੱਜ ਨਾਲੇ ਸਾਡਾ ਪਿੰਡ ਜੀ ਦੀਨੇ ਕੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨੇੜੇ ਆਜੋ ਮੇਰੇ ਵੀਰ ਜੀ। ਤੁਹਾਡਾ ਪਿੰਡ ਕਿਹੜਾ ਹੈ? ਦੀਨੇ ਕੇ ਪਿੰਡ ਹੈ ਜੀ।
ਹਾਂਜੀ।
ਬਹੁਤ ਵੀਰ ਜੀ ਤੁਹਾਡਾ ਧੰਨਵਾਦ, ਤੁਸੀਂ ਦਰਿਆਵਾਂ ਨਾਲ ਲੜਦੇ ਹੋ। ਐਮਐਲਏ ਸਾਹਿਬ ਤੁਸੀਂ ਤੁਸੀਂ ਵੀ ਸਾਡੇ ਇਲਾਕੇ ਵੱਲੋਂ, ਕਿਉਂਕਿ ਤੁਸੀਂ ਹੁਣ ਇੱਥੋਂ ਦੇ ਚੁਣੇ ਹੋਏ ਹੋ, ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰੋ।
ਨਹੀਂ ਨਹੀਂ ਮੈਂ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਜੋ ਵੀ ਰਾਸ਼ਨ ਲੈ ਕੇ ਆਏ ਨੇ, ਇਹਨਾਂ ਪੀੜਤਾਂ ਦੀ ਸਾਰ ਲੈਣ ਵਾਸਤੇ ਪਹੁੰਚੇ ਨੇ। ਸਿਆਣੇ ਕਹਿੰਦੇ ਆ ਦੁਨੀਆ ਵਿੱਚ ਸਭ ਤੋਂ ਸੁੱਖ ਜਿਹੜਾ ਹੁੰਦਾ ਨਾ, ਘਰ ਦਾ ਸੁੱਖ ਹੁੰਦਾ।
ਹੂੰ
ਇਹ ਆਮ ਹੀ ਕਹਾਵਤ ਹੈ, ਜੋ ਸੁੱਖ ਛੱਜੂ ਦੇ ਚਬਾਰੇ ਉਹ ਬਲਖ ਨਾ ਬਹਾਰੇ।
ਜੀ।
ਸਭ ਤੋਂ ਸੁੱਖ ਕਰਦਾ ਬਾਹਰ ਜਿੰਨਾ ਮਰਜ਼ੀ ਫਿਰੇ ਹੁਣ, ਤੇ ਜਦੋਂ ਆਈਦਾ ਨਾ ਘਰ ਐ ਠੰਡ ਪੈ ਜਾਂਦੀ ਹੈ ਵੀ ਘਰੇ ਆ ਗਏ ਆ।
ਹੂੰ
ਤੇ ਜਦੋਂ ਘਰ ਦਾ ਸੁੱਖ ਚਲਾ ਜਾਵੇ ਉਦੋਂ ਵੱਡਾ ਦੁੱਖ ਨਹੀਂ ਕੋਈ।
ਹੂੰ
ਆਣ ਕੇ ਬੰਨ ਦੇ ਉੱਤੇ ਬੈਠਣਾ ਨਰਕ ਵਰਗੀ ਜ਼ਿੰਦਗੀ ਜਿਉ ਰਹੇ ਨੇ ਸਾਡੇ ਲੋਕ, ਜਿੱਥੇ ਕੋਈ ਪਾਣੀ ਨਹੀਂ, ਜਿੱਥੇ ਕੋਈ ਫਲੱਸ਼ ਨਹੀਂ, ਕੋਈ ਕੁਛ ਨਹੀਂ, ਜਿਵੇਂ ਮੱਛਰ, ਸੱਪ ਸਲੂਪੇ ਕਈ ਕੁਛ ਆ।
ਬਹੁਤ ਔਖਾ ਹੁੰਦਾ। ਹੂੰ
ਬਹੁਤ ਇਹ ਨਰਕ ਵਾਲੀ ਜ਼ਿੰਦਗੀ ਆ। ਪਰ ਅਸੀਂ ਜਿੰਨੇ ਕੁ ਜੋਗੇ ਹੈਗੇ, ਪੁੱਛੋ ਮੇਰੇ ਖਿਆਲ ਆ, ਚਲੋ ਮੈਂ ਮਾਣ ਨਹੀਂ ਕਰਦਾ, ਪੰਜਾਬ ਦੇ ਵਿੱਚ ਇੰਨਾ ਕਿਸੇ ਨੇ ਨਹੀਂ ਕੀਤਾ ਹੋਣਾ ਜਿੰਨਾ ਰੋਜ਼ ਦੀਆਂ ਪੰਜ ਦਸ ਪੰਜ ਸੱਤ ਟਰਾਲੀਆਂ ਡੇਲੀ ਸਮਾਨ ਦੀਆਂ ਵੰਡਣੀਆਂ।
ਨਹੀਂ, ਤੁਸੀਂ ਰੋਏ ਬਹੁਤ, ਹਾਂਜੀ, ਮਨ ਭਰਿਆ ਤੁਹਾਡਾ।
ਉਸ ਦਿਨ ਮੈਂ ਦੋ ਸੌ ਪਚਾਸੀ ਅੱਸੀ ਤੋਂ ਪਚਾਸੀ ਟਰਾਲੀਆਂ ਇੱਕੋ ਦਿਨ ਲੈ ਕੇ ਵੰਡੀਆਂ।
ਹੂੰ
ਤੇ ਹਰ ਵਾਰੀ ਹਰ ਇੱਕ ਦਾ ਗੇੜਾ ਮੇਰਾ ਖਿਆਲ ਮੈਂ ਕੋਈ ਇਹੋ ਜਿਹਾ ਹੋਊਗਾ ਥਾਂ ਜਿੱਥੇ ਦਸ ਦਸ ਵਾਰੀ।
ਟਰਾਲੀਆਂ ਜਿੰਨੀਆਂ ਮਰਜ਼ੀ ਵੰਡ ਲਓ, ਪਰ ਰੇਤ ਦੀ ਟਰਾਲੀ ਅਸੀਂ ਤੁਹਾਨੂੰ ਵੀ ਨਹੀਂ ਚੱਕਣ ਦੇਣੀ ਐਤਕੀ।
ਮੈਂ ਕਿਹਾ ਜੀ ਰੇਤਾ ਦੀ ਰੇਤਾ ਜਿਹੜੀ ਕਰਕੇ ਦਊਂਗਾ, ਦਿਖਾਊਂਗਾ ਕਰਕੇ, ਰੇਤਾ ਇਹ
ਬੋਲੇ ਸੋਨਿਆ।
ਬਸ ਠੀਕ ਹੈ ਜੀ,
ਚੱਕਣਗੇ,
ਇਹ ਸਾਨੂੰ
ਬਸ ਠੀਕ ਹੈ ਜੀ।
ਚੁਕਾਊਂਗਾ ਭਾਵੇਂ ਕੁਛ ਹੋ ਜੇ।
ਸਾਨੂੰ ਕਿੰਨਾ ਚਿਰ ਬਹਿਣਾ ਪਊਗਾ?
ਹਾਂਜੀ।
ਇਹ ਕਹਿ ਰਹੇ ਬੰਨਾਂ ਦੇ ਬੰਦੇ ਬੈਠੇ ਆ, ਲੋਕ ਬੈਠੇ, ਸਾਨੂੰ ਕਿੰਨਾ ਚਿਰ ਬਹਿਣਾ ਪਊ ਇਹਨਾਂ ਬੰਨਾਂ ਤੇ? ਨੁਮਾਇੰਦੇ ਆ ਸਰਕਾਰ ਦੇ, ਸਾਨੂੰ ਦੱਸਣਾ।
ਹੂੰ
ਸਾਡੇ ਪਿਓ ਦਾਦੇ ਤਾਂ ਇਸ ਤਰ੍ਹਾਂ ਬੈਠ ਗਏ,
ਹੂੰ
ਤਿੰਨ ਪੀੜ੍ਹੀਆਂ ਸਾਡੀਆਂ
ਤਿੰਨ ਪੀੜ੍ਹੀਆਂ ਸਾਡੀਆਂ ਲੰਘੀਆਂ, ਹੁਣ ਇਹਦਾ ਕੀ ਹੱਲ ਕਰ ਰਹੀ ਸਰਕਾਰ ਨੇ?
ਆ ਜੀ। ਤਕਰੀਬਨ ਮੇਰੀ
ਕੁਝ ਦਰਿਆ ਬਾਰੇ ਕੀ ਸੋਚਿਆ ਜੀ?
ਬਸ
ਅਸੀਂ ਉਹ ਸਵਾਲ ਕਰਦੇ
ਬਹੁਤ ਮਾਤਾ ਜੀ ਔਖਾ ਇਹ ਆਏ ਸਾਲ ਇਹਨਾਂ ਨੂੰ ਦਿੱਕਤ ਆਉਂਦੀ।
ਐਵੇਂ ਨਾ ਕਰੋ, ਮੈਂ ਇੱਕ ਮਿੰਟ ਮੈਂ ਇੱਕ ਮਿੰਟ ਸਵਾਲ ਦਾ ਬੜਾ ਜਵਾਬ ਦੇ ਦਿਆਂ ਕਿ ਬਾਈ ਜੀ ਪਚੱਤਰ ਸਾਲ ਦੂਜੀਆਂ ਸਰਕਾਰਾਂ ਰਹੀਆਂ, ਹੁਣ ਅਸੀਂ ਤਾਂ ਤਿੰਨ ਸਾਲ ਹੀ ਹੋਏ, ਸਾਢੇ ਤਿੰਨ ਸਾਲ।
ਹੂੰ
ਇਵੇਂ ਨਾ ਕਰੋ ਕਿ ਤੋਂ ਬਾਅਦ ਅਸੀਂ ਮੀਟਿੰਗ ਸੱਦੀ ਆ।
ਸਾਡੀ ਬੇਨਤੀ ਆ ਜੀ,
ਹਾਂਜੀ ਤੁਹਾਡੀ
ਜੀ।
ਸਾਡੀ ਬੇਨਤੀ ਹੈ ਤੇ ਨਹਿਰੀ ਕਰਨ ਤੋਂ ਬਿਨਾਂ ਤਾਂ ਕੋਈ ਹੱਲ ਨਹੀਂਗਾ।
ਇਹ ਆਪਾਂ ਹੂੰ
ਅਸੀਂ ਆਪ ਜੀ ਨੂੰ ਕਹਿ ਰਹੇ ਆ, ਜੇ ਪੰਜਾਬ ਸਰਕਾਰ ਕੋਲੇ ਕੁਝ ਨਹੀਂ ਹੈਗਾ, ਇੱਕ ਜ਼ਮੀਨ ਕਵਾਇਰ ਕਰੋ, ਇਹਨੂੰ ਦਸ ਅੱਠ ਦਸ ਕਿੱਲੇ ਚੌੜਾ ਰੱਖ ਕੇ ਸੰਪਰਦਾ ਜੇ ਇੱਕ ਬੰਨ ਬਣਾ ਸਕਦੀ ਸੜਕ ਗੜ੍ਹ ਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਤੇ ਇਹ ਵੀ ਸੰਪਰਦਾਵਾਂ ਨੂੰ ਦੇ ਦਿਓ, ਇੱਕ ਪਾਸਾ ਦੇ ਦਿਓ ਸਰਹਾਲੀ ਸਾਹਿਬ ਸੰਪਰਦਾ ਨੂੰ, ਇੱਕ ਬਿਧੀ ਚੰਦ ਸੰਪਰਦਾ ਨੂੰ ਦੇ ਦਿਓ, ਦੋ ਪਾਸੇ।
ਹੂੰ ਹੂੰ ਹਾਂ ਹੂੰ
ਤੁਸੀਂ ਇਕੱਲੀ ਜ਼ਮੀਨ ਹੀ ਕਵਾਇਰ ਕਰ ਦਿਓ, ਸਾਡੀ ਬੇਨਤੀ ਆ।
ਬਸ ਇੰਨੇ ਬਹੁਤ
ਪਰ ਉਹ ਮੈਂ ਦੱਸਦਾ ਵਾਂ, ਮੈਂ ਮੈਂ ਕੋਈ ਇਹਨਾਂ ਦਾ ਬੁਲਾਰਾ ਨਹੀਂ, ਪਰ ਇਹ ਓਨੀ ਗੱਲ ਕਰ ਸਕਦੇ ਆ ਜਿੰਨੀ ਅਧਿਕਾਰ ਖੇਤਰ ਦੇ ਵਿੱਚ ਹੈ, ਹਨਾ।
ਇੰਨਾ ਕਰ ਦੋਗੇ ਤੁਸੀਂ ਛੇ ਮਹੀਨੇ ਨਹੀਂ ਲੱਗਣੇ।
ਪਰ ਵਿਧਾਨ ਸਭਾ ਦੇ ਵਿੱਚ ਮੁੱਦੇ ਸਾਡੇ ਜ਼ਰੂਰ ਚੱਕਿਆ ਜੇ, ਇਹ ਸਾਡੀ ਬੇਨਤੀ ਹੈ।
ਮੈਂ ਕਿਹਾ ਜੀ, ਮੈਂ ਕਿਹਾ ਕੋਈ ਗੱਲ ਨਹੀਂ,
ਮੇਰੀ ਜ਼ਮੀਨ ਆ, ਮੈਂ ਫ੍ਰੀ ਦੇਣ ਨੂੰ ਤਿਆਰ ਆ ਜੀ,
ਇਹ ਪੂਰੇ ਪੰਜਾਬ ਦਾ ਮਾਤਾ ਜੀ ਇੱਕ ਐਸਾ ਐਮਐਲਏ ਆ, ਜਦੋਂ ਇਲਾਕੇ 'ਚ ਆਇਆ ਤੇ ਉੱਚੀ ਉੱਚੀ ਫੁੱਟ ਫੁੱਟ ਕੇ ਰੋਏ, ਕਹਿੰਦੇ ਮੇਥੋਂ ਹੁਣ ਵੇਖਿਆ ਨਹੀਂ ਜਾ ਰਿਹਾ, ਹਨਾ। ਇਹ ਬਹੁਤ ਰੋਏ। ਕਈਆਂ ਨੇ ਚਲੋ ਵਿਰੋਧੀ ਪਾਰਟੀਆਂ ਕਹਿੰਦੀਆਂ ਮਗਰਮੱਛ ਵਾਲੇ ਹੰਝੂ ਨੇ, ਕਈਆਂ ਨੇ ਬੜਾ ਕੁਝ ਕਿਹਾ, ਪਰ ਹੰਝੂ ਐਵੇਂ ਨਹੀਂ ਨਿਕਲਦੇ ਹੁੰਦੇ, ਆਪਾਂ ਨੂੰ ਵੀ ਪਤਾ ਹੈ।
ਅਸੀਂ ਫ੍ਰੀ ਜ਼ਮੀਨ ਦੇਣ
ਅੱਛਾ ਵੀਰ ਜੀ, ਇੱਕ ਮਿੰਟ,
ਹਾਂਜੀ
ਨੂੰ ਤਿਆਰ ਆ।
ਇੱਕ ਜਾਣਕਾਰੀ ਹੋਰ ਦਿਓ।
ਅਸੀਂ ਜੀ ਮੇਰੀ ਉਨਤਾਲੀ ਸਾਲ ਮੇਰੀ ਉਮਰ ਹੋ ਚੱਲੀ ਆ ਜੀ।
ਹਾਂਜੀ,
ਅਸੀਂ ਨੌਵਾਂ ਉਨਤਾਲੀ ਸਾਲ, ਨੌਵਾਂ ਕਿ ਦਸਵਾਂ ਪਾਣੀ ਜਿਹੜਾ ਅਸੀਂ ਇਸ ਤਰ੍ਹਾਂ ਕੁਦਰਤੀ ਮਾਰ ਨਾਲ ਵੇਖ ਲਿਆ ਅੱਜ।
ਕਿੰਨੇ ਸਾਲ ਜੀ? ਹੂੰ
ਚੌਥੀ ਤੋਂ ਪੰਜਵੀਂ ਵਾਰ ਇਸ ਪਿੰਡ ਦੇ ਲੋਕਾਂ ਨੇ ਜ਼ਮੀਨ ਸਾਡੇ ਵੇਖਣ ਦੇ ਵਿੱਚ ਬਣਾਈ ਤੇ ਢਹਿ ਢੇਰੀ ਹੋਈ ਨਹੀਂ, ਘਰ ਬਣਾਏ ਆ ਹਰ ਵਾਰੀ। ਅੱਜ ਸਾਡੇ ਕੋਲੇ ਪੰਜ ਸੌ ਵੀਹ ਕਿੱਲੇ ਦਾ ਰਕਬਾ ਪਿੰਡ ਦੀਨੇ ਦਾ ਹੱਦ ਬਸ ਤਰਵੰਜਾ, ਇਹਦੀ ਏਡੀ ਹਾਲਤ ਮਾੜੀ ਹੈ।
ਹੂੰ
ਤੇ ਜੇ ਅੱਜ ਕੁਦਰਤੀ ਸਰੋਤ ਦਾ ਕਬਜ਼ਾ ਤੇ ਉਹ ਸਰਕਾਰਾਂ ਦਾ, ਇਹ ਸੱਚ ਆ।
ਹੂੰ
ਇਹ 'ਚ ਮੈਂ ਕੋਈ ਭਾਵੇਂ ਸਾਡੇ ਸਾਰੇ ਸਹਿਯੋਗੀ ਮਿੱਤਰ ਖੜੇ ਆ, ਸਰਪੰਚ ਖੜੇ ਆ, ਇਹ 'ਚ ਮੈਂ ਕੋਈ ਦੂਜੀ ਰਾਏ ਨਹੀਂ ਕਰੂ। ਜੋ ਇਹ ਕੁਦਰਤੀ ਸਰੋਤਾਂ ਦੇ ਕਬਜ਼ਾ ਉਹ ਸਰਕਾਰਾਂ ਦਾ, ਜੇ ਕੁਦਰਤੀ ਆਫਤਾਂ ਦਾ ਪਾਣੀ ਆ ਤਾਂ ਉਹ ਸਾਡੇ ਤੇ ਆ।
ਹੂੰ
ਅੱਜ ਅਸੀਂ ਤੀਜੀ ਪੀੜ੍ਹੀ ਦੇ ਵਿੱਚ ਆ, ਸਾਡੇ ਕੋਲੇ ਕੋਈ ਰੁਜ਼ਗਾਰ ਨਹੀਂ।
ਹਾਂ,
ਕੱਲ ਵੀ ਪਰ ਤੁਸੀਂ ਹਰਪ੍ਰੀਤ ਜੀ ਪਰਸੋਂ ਵੀ ਗਏ, ਮਾਤਾ ਹੋਣਾ ਦਾ ਹਾਲਤ ਵੇਖੀ ਸਾਡੀ ਕੀ ਹੈ।
ਜ਼ਮੀਨ ਦਾ ਹੀ ਹੈ। ਬੜੀ ਮਾਤਾ ਨੂੰ ਬਾਂਹ ਤੋਂ ਫੜ ਕੇ ਰੋਕਿਆ ਜੀ।
ਅੱਜ ਤੁਸੀਂ ਵੇਖੋ ਕਿ ਸਾਡੇ ਤੇ ਆ ਨੌਵਾਂ ਦਸਵਾਂ ਪਾਣੀ ਆ, ਜਿਉਂ ਦਸ ਗਿਆਰਾਂ ਤੋਂ ਛੇ ਸੱਤ ਤੋਂ ਸਕੂਲੋਂ ਪੜ੍ਹਨ, ਜਿਉਂ ਸੁਰਤ ਸੰਭਾਲੀ ਆ, ਕਦੀ ਪੈਲੀ ਇਧਰੋਂ ਬਣਾ ਲਓ।
ਹੂੰ
ਅੱਜ ਜਿਹੜਾ ਅਸੀਂ ਝੋਨਾ ਸਾਰਾ ਕੁਝ ਝੋਨੇ ਦਾ ਸਾਰਾ ਪ੍ਰਬੰਧ ਕੀਤਾ ਹੈ, ਫਸਲ ਦਾ ਸਰ ਵੱਢਣ ਵੱਢਣ ਦੇ ਕਿਨਾਰੇ ਤੇ ਸੀ, ਪਰ ਉਹ ਸਾਡੀ ਅੱਜ ਥਾਲੀ 'ਚ ਪਈ ਰੋਟੀ ਖੁੱਸ ਗਈ।
ਜੀ ਬਾਪੂ ਜੀ। ਜੀ,
ਪਰ ਇਹ ਕੁਦਰਤੀ ਆਫਤ ਸਾਡੇ ਨਹੀਂ, ਪੂਰੀ ਦੁਨੀਆ ਭਰ ਦੇ ਵਿੱਚ ਆਈ ਆ।
ਓਹੋ।
ਅਸੀਂ ਸਮੁੱਚੇ ਸੰਤ ਸਮਾਜ ਦਾ ਤੇ ਲੋਕਾਂ ਦਾ ਫੇਰ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਆਪਣਾ ਪੰਡਤ ਜੀ ਗੋਗੀ ਜੀ ਦੱਸਿਆ ਵਾ, ਸਮੁੱਚੀ ਸੰਗਤ ਦੇਸਾਂ ਵਿਦੇਸ਼ਾਂ 'ਚ ਵੀ ਬੈਠੀ, ਜਿੰਨਾ ਜ਼ੋਰ ਸਾਡੇ ਸਿਆਸੀਆਂ ਨੂੰ ਚਾਹੀਦਾ ਜੇ ਉਹ ਲਾਉਣ, ਜਿੰਨਾ ਇਹਨਾਂ ਕਰੋੜਾਂ ਰੁਪਈਆ ਖਰਚਾ ਲੈ ਕੇ ਲੋਕਾਂ ਦੀਆਂ ਗੱਡੀਆਂ, ਲੋਕਾਂ ਦੇ ਨੌਜਵਾਨ ਵੇਖ, ਜੇ ਅੱਜ ਅਸੀਂ ਇਹ ਮੰਗ ਕਰਦੇ ਪੂਰੀ ਦੁਨੀਆ, ਕੋਈ ਆਪਣੀ ਪਾਰਟੀ ਬਾਜੀ ਨਹੀਂ, ਕੋਈ ਆਪਣੀ ਪਾਰਟੀ ਨਹੀਂ ਹਰਪ੍ਰੀਤ ਜੀ, ਕੋਈ ਪਾਰਟੀ ਬਾਜੀ ਨਹੀਂ।
ਹੂੰ ਮਸਲਾ ਹੱਲ ਹੋ ਜੇ। ਹੂੰ ਸੇਵਕ ਮਾੜੇ ਦੇ ਨੇੜੇ ਆਈ। ਹਾਂ ਕਰਦੇ ਹੂੰ
ਅੱਜ ਸਿਰਫ ਤੇ ਸਿਰਫ ਖਾਲੀ ਹੱਥਾਂ ਨਾਲ ਆਪਾਂ ਘਰਾਂ ਤੋਂ ਚੱਲ ਕੇ ਇਹਨਾਂ ਦਾ ਸਾਥ ਦਈਏ, ਜਿਹੜਾ ਦੁੱਖ ਆ ਦੁੱਖ ਵੰਡਾਇਆ ਵੰਡਿਆ ਜਾ ਸਕਦਾ।
ਜੀ। ਵੇਖੋ, ਬਿਲਕੁਲ ਤੁਸੀਂ ਸੋਹਣੀ ਗੱਲ ਕਹੀ ਏ।
ਠੀਕ ਆ, ਕੁਦਰਤੀ ਆਫਤ ਆਈ ਆ।
ਹੁਣ ਲੁਧਿਆਣੇ ਤੋਂ ਮਾਤਾ ਜੀ ਦੀ ਹੁਣ ਬਿਰਧ ਏਜ ਆ, ਦੁੱਖ ਵੰਡਾਉਣ ਲਈ ਆਏ। ਮਾਤਾ ਜੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਪੀੜ ਹੁੰਦੀ ਹੈ। ਕਹਿੰਦੇ ਥਾਲੀ 'ਚ ਪਈ ਰੋਟੀ ਸਾਡੀ ਖੁੱਸੀ ਹੈ, ਕਿਉਂਕਿ ਫਸਲਾਂ ਪੱਕ ਗਈਆਂ ਸੀ ਤੇ ਕਰਜ਼ੇ ਲੈ ਕੇ ਇਹਨਾਂ ਨੇ ਤਿਆਰ ਕੀਤੀਆਂ। ਕਿਉਂ ਜੀ? ਇੰਜੀ ਹੈ ਜੀ, ਕਰਜ਼ੇ ਲੈ ਕੇ ਤਿਆਰ ਕੀਤੀਆਂ ਨੇ ਤੇ ਹੁਣ ਮਾਤਾ ਜੀ ਇਹਨਾਂ ਨੂੰ ਵਿਆਜ ਤੇ ਵਿਆਜ ਪੈਣੀ ਹੈ। ਜਿਹੜੀ ਹੁਣ ਵਿਆਜ ਇਹਨਾਂ ਨੇ ਹੁਣ ਫਸਲ ਵੇਚ ਕੇ ਆਈ ਚਲਾਈ ਕਰਨੀ ਸੀ ਨਾ, ਇਹਨਾਂ ਨੂੰ ਵਿਆਜ ਤੇ ਵਿਆਜ ਪੈਣੀ ਹੈ। ਪੰਜ ਸਾਲ ਇਹਨਾਂ ਕੋਲ ਉੱਠਿਆ ਨਹੀਂ ਜਾਣਾ ਤੇ ਉਦੋਂ ਪਹਿਲਾਂ ਪਹਿਲਾਂ ਫੇਰ ਪਾਣੀ ਆ ਜਾਣਾ, ਇਹ ਤਾਂ ਮਰਦੇ ਆ।
ਪੰਜ ਸਾਲ ਇਹ ਇਹ ਦਸ ਪੰਦਰਾਂ ਸਾਲ ਨਹੀਂ ਉੱਠ ਸਕਦੇ।
ਸਾਡੇ ਕੋਲੋਂ ਕੋਆਪਰੇਟਿਵ ਸੋਸਾਇਟੀਆਂ ਲਈਆਂ ਗਈਆਂ ਪਿਛਲੇ।
ਪੰਜ ਸਾਲ ਨੇ ਜੀ ਇਹ ਹਰ ਵਾਰੀ ਪਾਣੀ ਅਠਾਰਾਂ 'ਚ ਪਾਣੀ ਆਇਆ, ਇੱਕੀ 'ਚ ਪਾਣੀ ਆਇਆ, ਤੇਈ 'ਚ ਪਾਣੀ ਆਇਆ, ਅੱਜ ਚੌਵੀ ਪੱਚੀ 'ਚ ਪਾਣੀ ਫੇਰ ਆ ਗਿਆ।
ਹਾਂਜੀ ਹਾਂਜੀ।
ਅਸੀਂ ਅਠਾਸੀ ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਸੰਤਾਲੀ ਵੇਖੀ, ਫਿਰ ਚੁਰਾਸੀ ਵੇਖੀ, ਫਿਰ ਅਠਾਸੀ ਵੇਖੀ।
ਹੂੰ
ਅਸੀਂ ਹਰ ਵਾਰੀ ਮੁਸ਼ਕਲਾਂ 'ਚ ਹੀ ਆ। ਅਸੀਂ ਦਰਿਆ ਨੂੰ ਕਹਿੰਦੇ ਆ ਵੀ ਇਹ ਦਰਿਆ ਦਾ ਕੋਈ ਹੱਲ ਨਹੀਂ ਜਿੰਨੇ ਚਿਰ ਨਹਿਰੀਕਰਨ ਨਹੀਂ ਹੁੰਦਾ।
ਹਾਂ ਬਿਲਕੁਲ।
ਸਾਡਾ ਇਹੋ ਹੀ ਹੱਲ ਹੈ।
ਕੋਆਪਰੇਟਿਵ ਸੁਸਾਇਟੀਆਂ।
ਜੇ ਹੁਣ ਜੇ ਹੁਣ ਮੰਨ ਲਓ, ਜੇ ਹੁਣ ਇੱਧਰ ਜਿਵੇਂ ਤੁਹਾਡਾ ਸਾਰੇ ਖੇਤ ਇੱਧਰ ਸੀ ਸਾਰੇ ਦੀਨੇ ਕੇ ਪਿੰਡ ਦਾ ਤੇ ਖਾਸ ਕਰਕੇ ਹੁਣ ਜਿਵੇਂ ਪਾਣੀ ਵਿੱਚ ਡੁੱਬ ਗਏ, ਹੁਣ ਪਸ਼ੂਆਂ ਦੇ ਖਾਣ ਦਾ ਪ੍ਰਬੰਧ ਕੀ ਹੈ?
ਇਹ ਪੱਕਾ ਦਾ ਹੱਲ ਇਹਦਾ।
ਪਸ਼ੂਆਂ ਦਾ ਖਾਣ ਦਾ ਜੀ ਕੋਈ ਪ੍ਰਬੰਧ ਨਹੀਂਗਾ। ਅੱਜ ਤਕਰੀਬਨ ਡੇਢ ਦੋ ਮਹੀਨੇ ਤੋਂ ਪਾਣੀ ਸਾਡੀਆਂ ਫਸਲਾਂ 'ਚ ਆ ਗਿਆ ਥੱਲੇ ਥੱਲੇ, ਜਿਹੜਾ ਚਾਰਾ ਸਾਰਾ ਬਿਲਕੁਲ ਸਾਡੇ ਤਿੰਨ ਚਾਰ ਪਰਿਵਾਰਾਂ ਦੇ ਘਰ ਵੀ ਇੱਧਰ ਪਸ਼ੂਆਂ ਦਾ ਜਿਹੜਾ ਚਾਰ ਉਹਨਾਂ ਦਾ ਰਹਿਣ ਬਸੇਰਾ ਇੱਧਰ ਬਣਿਆ ਹੈ, ਉਹ ਵੀ ਰੁੜ ਗਿਆ।
ਹਾਂ ਹਾਂ
ਇੱਥੋਂ ਤੱਕ ਆ ਵੀ ਅੱਜ ਵੀ ਪਾਣੀ ਲੱਥੇ ਤੋਂ ਬਾਅਦ ਵੀ ਆਹ ਤੁਹਾਨੂੰ ਦੱਸਿਆ ਕਿ ਅੱਗੇ ਵੀ ਅਸੀਂ ਆਪਣੀ ਉਮਰ ਦੇ ਅਠੱਤੀ ਉਨਤਾਲੀ ਦਸਵਾਂ ਗਿਆਰ੍ਹਵਾਂ ਪਾਣੀ ਵੇਖ ਲਿਆ ਹੜ੍ਹ ਦੀ ਮਾਰ।
ਹੂੰ ਹੂੰ ਜੀ।
ਪਰ ਜਿਹੜਾ ਕੁਦਰਤੀ ਸਰੋਤਾਂ ਦੇ ਸਾਨੂੰ ਜਿਹੜੀ ਤੁਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ, ਇਹ ਆਪਣੀ ਉੱਪਰ ਵੀ ਗੱਲ ਕਰਨ ਵਿਧਾਨ ਸਭਾ ਦਾ ਮੁੱਦਾ ਉਹ ਜ਼ਰੂਰੀ, ਇਹ ਇਮੀਡੀਏਟਲੀ ਆ ਜੀ, ਇਹ ਸਰਕਾਰ ਦਾ।
ਜੀ, ਇਹ ਕਰਨਗੇ ਜੀ ਇਹਨਾਂ ਨੂੰ ਹੁਣ
ਇੱਧਰ ਦੇਖੋ ਜੀ, ਜੇ ਖਣਿਜ ਪਦਾਰਥ ਆ।
ਇਹਨਾਂ ਨੂੰ ਆਪਾਂ ਆਪਾਂ ਮੈਂ ਦੱਸਦਾ ਵਾਂ, ਦੋ ਚੀਜ਼ਾਂ ਹੁੰਦੀਆਂ ਸੋਹਣੇ ਵੀਰ, ਬਿਲਕੁਲ ਤੁਸੀਂ ਸੋਹਣੀ ਗੱਲ ਕਰਦੇ ਪਏ ਹੋ, ਪਰ ਇਹ ਜਿਹੜਾ ਮੌਕਾ ਹੈ ਨਾ, ਇਹ ਜਿਹੜਾ ਹੁਣ ਮੌਕਾ ਆ, ਹੁਣ ਮੌਕਾ ਸੇਵਾਵਾਂ ਲੈਣ ਦਾ ਆ।
ਹਾਂਜੀ ਹਾਂਜੀ, ਸੇਵਾਵਾਂ ਦਾ ਸੇਵਾਵਾਂ ਦੇ
ਆਪਾਂ ਇਹਨਾਂ ਕੋਲ ਵੀ ਸੇਵਾਵਾਂ ਲਈਏ, ਮਾਤਾ ਜੀ ਕੋਲ ਵੀ ਲਈਏ, ਕਿਉਂਕਿ ਇੱਕ ਐਮਐਲਏ ਸਾਹਿਬ ਹੋਰ ਕੰਮ ਕਰਦੇ ਹੋ, ਲੋਕ ਛੱਤਾਂ ਤੇ ਨੇ। ਮਾਤਾ ਜੀ, ਆਪਾਂ ਕਿਸੇ ਹੋਟਲ 'ਚ ਵੀ ਜਾਂਦੇ ਹਾਂ, ਆਪਾਂ ਪਹਿਲਾਂ ਕਹਿੰਦੇ ਵਾਸ਼ਰੂਮ ਦੇਖੋ, ਆਪਾਂ ਕਿਸੇ ਜਗ੍ਹਾ ਜਾਂਦੇ ਹਾਂ, ਆਪਾਂ ਕਹਿੰਦੇ ਬਾਥਰੂਮ ਦੇਖੋ ਹੈ ਪ੍ਰਬੰਧ। ਤੇ ਇਹਨਾਂ ਲੋਕਾਂ ਦੇ ਮਾਤਾ ਜੀ ਬਾਥਰੂਮ ਕਿਵੇਂ ਜਾਂਦੇ ਆ, ਟਾਇਲਟ ਛੱਤ ਤੇ ਬੈਠੀਆਂ ਲੇਡੀਜ਼ ਕਿਵੇਂ ਜਾਂਦੀਆਂ ਨੇ, ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਮੇਰੀਆਂ ਮਾਵਾਂ ਭੈਣਾਂ ਨੇ ਚੁੰਨੀਆਂ ਇਕੱਠੀਆਂ ਕਰਕੇ ਮੰਜੇ ਦੇ ਆਲੇ ਦੁਆਲੇ ਜਿਸ ਤਰੀਕੇ ਨਾਲ ਹੋ ਰਿਹਾ, ਇਹ ਸਾਡੇ ਲਈ ਇੱਕ ਮੈਂ ਸਪਸ਼ਟ ਰੂਪ ਦੇ ਵਿੱਚ ਕਹਿਣਾ, ਧੁੱਪ ਅੰਦਰੋਂ ਨਿਕਲਦੀ ਪਈ ਹੈ। ਤਰਪਾਲਾਂ ਤੋਂ ਬਿਨਾਂ ਉੱਤੇ ਬੈਠੇ ਨੇ, ਉੱਤੇ ਮੀਂਹ ਉਹਨਾਂ ਦੇ ਆ ਰਿਹਾ, ਜੇ ਮੀਂਹ ਹਟਦਾ ਤੇ ਸਰਦਾਰ ਸਾਹਿਬ ਧੁੱਪ ਆ ਜਾਂਦੀ ਹੈ। ਹੁਣ ਸਾਡੇ ਇਹ ਹਾਲਾਤ ਜਿਹੜੇ ਬਣੇ, ਕਿਉਂ ਜੀ?
ਵੇਖੋ ਜੀ, ਉਹ ਟਰਾਂਸਫਾਰਮਰ ਤੱਕ ਝੋਨੇ ਆ, ਪੈਲੀਆਂ ਸਾਰੀਆਂ ਖਰਾਬ ਹੋ ਜਾਣੀਆਂ ਅਜੇ ਵੀਹ ਦਿਨਾਂ ਤੱਕ, ਜਦੋਂ ਪੰਦਰਾਂ ਦਿਨਾਂ ਤੱਕ ਪਾਣੀ ਲੱਥਾ ਨਾ, ਇਹਨਾਂ ਲੋਕਾਂ ਦੀ ਹਾਲਤ ਅਜੇ ਹੋਰ ਮਾੜੀ ਹੋਣੀ ਹੈ ਜੀ।
ਹੂੰ ਹਾਂ।
ਇੱਕ ਬੇਨਤੀ ਕਰ
ਇਹ ਜ਼ਮੀਨਾਂ ਖਰਾਬ ਹੋ ਜਾਣੀਆਂ।
ਹਾਂ।
ਇਹ ਇਹਨਾਂ ਨੂੰ ਫਸਲ ਬੀਜਣ ਵਾਸਤੇ ਖਾਦ ਵੀ, ਬੀਜ ਵੀ, ਤੇਲ ਵੀ ਚਾਹੀਦਾ। ਆਪਾਂ ਇਹਨਾਂ ਦੀ ਮਦਦ ਜਿਹੜੀ ਇੱਕ ਦੋ ਮਹੀਨੇ ਹੋਰ ਵੀ ਕਰਨੀ ਪੈਣੀ ਹੈ, ਜਿੰਨਾ ਚਿਰ ਫਸਲ ਬੀਜੀਂਦੀ ਨਹੀਂ ਅਗਲੀ, ਇਹਨਾਂ ਫਸਲ ਬੀਜਣੀ ਬਹੁਤ ਔਖੀ ਇਹਨਾਂ ਵਾਸਤੇ, ਕਿਉਂ ਇਹਨਾਂ ਨੂੰ ਆੜ੍ਹਤੀਆਂ ਨੇ ਜਿਹੜੇ ਪਿਛਲੇ ਝੋਨਾ ਲਾਉਣ ਵਾਸਤੇ ਪੈਸੇ ਦਿੱਤੇ ਸੀ, ਗਾਂਹ ਕਿਸੇ ਨੇ ਪੈਸਾ ਨਹੀਂ ਦੇਣਾ, ਕਿ ਝੋਨਾ ਜਾਣਾ ਨਹੀਂ, ਇਹਨਾਂ ਨੂੰ ਪੈਸਾ ਮਿਲਣਾ ਨਹੀਂ। ਇਹਨਾਂ ਨੂੰ ਆਪਾਂ ਕਣਕ ਬੀਜਣ ਵਾਸਤੇ ਵੀ ਕਣਕ ਦਾ ਬੀਜ ਦਾ ਜਾਂ ਖਾਦ ਦਾ ਜਾਂ ਤੇਲ ਦਾ ਪ੍ਰਬੰਧ, ਪੈਲੀਆਂ ਬਣਾਉਣ ਵਾਸਤੇ ਇਹਨਾਂ ਨੂੰ ਪ੍ਰਬੰਧ ਜਿਹੜਾ, ਜਿੰਨਾ ਫਸਲ ਮਰ ਗਿਆ, ਪੈਲੀਆਂ ਖਰਾਬ ਹੋ ਗਈਆਂ, ਪੈਲੀਆਂ ਅਗਲੀਆਂ ਤੇਈ ਵਾਲੀਆਂ ਅਜੇ ਤੱਕ ਪੱਧਰ ਨਹੀਂ ਹੋਈਆਂ। ਹੁਣ ਇਹ ਕਿਵੇਂ ਪੱਧਰ ਕਰਨਗੇ, ਕਿਵੇਂ ਕਣਕਾਂ ਬੀਜਣਗੀਆਂ, ਇਹਨਾਂ ਦਾ ਵੀ ਅੱਗ ਵਾਲਾ ਪ੍ਰਬੰਧ ਅਜੇ ਦੋ ਮਹੀਨੇ ਪ੍ਰਬੰਧ ਅਜੇ ਬਹੁਤ ਔਖਾ।
ਬੜਾ ਔਖਾ ਜੀ। ਪੰਡਤ ਜੀ, ਹਾਂਜੀ ਹਾਂਜੀ
ਇੱਕ ਸਵਾਲ ਤੁਸੀਂ ਕਿਹਾ ਵਾ ਵੀ ਸਾਡੇ ਪਸ਼ੂਆਂ ਦਾ ਚਾਰਾ ਦਾ ਦੱਸ ਦਿਓ ਮੈਨੂੰ, ਮੈਂ ਕਿਸੇ ਨੂੰ ਨਾ ਕੀਤੀ ਆ।
ਨਹੀਂ ਜੀ,
ਇੱਕ ਮਿੰਟ, ਆ ਤੁਹਾਡੇ ਪਿੰਡ ਦਾ ਪੂਰਨ ਸਿੰਘ ਸਰਪੰਚ ਆ, ਮੈਨੂੰ ਪਤਾ ਨਾ ਕ- ਕਾਂਗਰਸ ਨਾਲ ਆ, ਉਹਨੂੰ ਪੁੱਛਿਆ ਜੇ ਕਿੰਨੀਆਂ ਗੱਠਾਂ ਦੇ ਕੇ ਆਇਆ। ਮੈਂ ਆਵਾਜ਼ ਮਾਰ ਮਾਰ ਕੇ ਲੋਕਾਂ ਨੂੰ ਕਿਹਾ, ਕੋਈ ਅਕਾਲੀ ਕਾਂਗਰਸ ਦਾ ਮਸਲਾ ਨਹੀਂ, ਜਿਹੜਾ ਮਰਜ਼ੀ ਲੈ ਜਾਓ।
ਹਾਂ।
ਮੈਨੂੰ ਇੱਕ ਦੱਸੋ ਵੀ ਨਾ ਕਿਹਨੂੰ ਮੈਂ ਕੀਤੀ ਆ, ਇੱਕ ਬੰਦਾ ਵੀ ਕਹਿ ਦੇਵੇ ਅਕਾਲੀ ਕਾਂਗਰਸੀ।
ਹੂੰ ਹੂੰ ਨਹੀਂ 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 ਕੋਈ ਗੱਲ ਨਹੀਂ।
ਮੈਂ ਹਰ ਹਰ ਬੰਦੇ ਨੂੰ ਆਵਾਜ਼ਾਂ ਮਾਰ ਮਾਰ ਕੇ ਦਿੰਦਾ
ਇਹ ਹਾਂਜੀ,
ਐਮਐਲਏ ਸਾਹਿਬ
ਗੱਠਾਂ।
ਇੱਕ
ਇੱਕ ਬੇਨਤੀ ਆ ਸੀ, ਜਿਨ੍ਹਾਂ ਦਾ
ਇੱਕ ਮਿੰਟ,
ਹਾਂ, ਇੱਕ ਦਿਨ ਕੋਈ ਨਹੀਂ, ਕੋਈ ਨਹੀਂ।
ਮਰਿਆ ਉਹ ਬੰਨਾਂ ਤੇ ਨਹੀਂ ਆਉਂਦੇ, ਮੰਗਣ ਨਹੀਂ ਆਉਂਦੇ, ਉਹ ਘਰਾਂ 'ਚ ਹੀ
ਐਮਐਲਏ ਇੱਕ ਮਿੰਟ,
ਇਹ ਇੱਕ ਮਿੰਟ,
ਬੈਠੇ ਜ਼ਿਮੀਦਾਰ।
ਇੱਕ ਮਿੰਟ ਐਮਐਲਏ ਸਾਹਿਬ, ਉਹ ਅਸੀਂ
ਇੱਕ ਮਿੰਟ, ਹਾਂਜੀ,
ਜਿਹੜਾ ਮਰਿਆ
ਤੁਹਾਨੂੰ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਸਮੁੱਚੀ ਸੰਗਤ
ਮੈਂ ਦੱਸਦਾ ਮੈਂ ਦੱਸਦਾ ਆਪਾਂ ਪਤਾ ਕੀ ਕਰਦੇ ਆ, ਮੈਂ ਦੱਸਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਾਂ ਆਪਾਂ ਪਤਾ ਕੀ ਕਰਦੇ ਆ, ਦੇਖੋ।
ਮੰਗ ਹੀ ਨਹੀਂ ਸਕਦਾ, ਸਾਡੀ ਸਿੱਖ ਕੌਮ ਮੰਗ ਹੀ ਨਹੀਂ ਸਕਦੀ। ਸਾਨੂੰ ਸਰਕਾਰਾਂ ਨੇ ਭਿਖਾਰੀ ਬਣਾਇਆ, ਸਾਡੀ ਸਿੱਖ ਕੌਮ ਮੰਗ ਹੀ ਨਹੀਂ ਸਕਦੀ ਹੱਥ ਕਰਕੇ, ਕਿਉਂਕਿ ਉਹ ਘਰਾਂ 'ਚ ਬੈਠੇ।
ਹਾਂਜੀ ਹਾਂਜੀ ਬਿਲਕੁਲ।
ਮੈਂ ਵਿਖਾਉਣਾ ਐਮਐਲਏ ਸਾਹਿਬ, ਮੇਰੇ ਪਿੰਡ ਦੇ ਦਸ ਸਰਪੰਚ ਤੁਹਾਡਾ ਖੜਾ, ਪੁੱਛੋ ਵੀ ਦੋ ਦੋ ਕਿੱਲੇ ਜ਼ਮੀਨ ਹੈ ਜੱਟਾਂ ਦੀ, ਉਹਨਾਂ ਦਾ ਨਾਮ ਹੀ ਤੁਹਾਡੀ ਲਿਸਟ ਤੇ ਹੋਵੇ।
ਇੱਕ ਬੇਨਤੀ
ਜੋ ਵਿਖਾਓ ਤੇ ਮੈਂ ਵਿਖਾਉਣਾ ਤੁਹਾਨੂੰ ਘਰ।
ਮੈਂ ਮੈਂ ਦਰਜ ਕਰਵਾ ਦਿੰਦੇ ਆ, ਜਿਹੜੇ ਜਿਹੜੇ ਨਾਮ ਨਹੀਂ ਦਰਜ, ਮੈਂ ਦੱਸਦਾ, ਉਹ ਆਪਾਂ ਦਰਜ ਕਰਵਾ ਦਈਏ।
ਆਪਣੀ
ਤੇ ਐਮਐਲਏ ਸਾਹਿਬ, ਸੇਵਕ, ਸੇਵਕ, ਇੱਕ ਮਿੰਟ, ਇੱਕ ਮਿੰਟ, ਉਹ ਤੂੰ ਇਹਨਾਂ ਨੂੰ ਸ਼ਾਂਤ ਕਰਾ, ਸ਼ਾਂਤ ਕਰਾ ਜੀ।
ਉਹ ਤੁਸੀਂ ਤਾਂ ਦੇਣੇ ਆ, ਮੈਂ ਥੋੜੀ ਦੇਣਾ।
ਆਪਾਂ ਹੁਣ ਇੰਜ ਕਰਦੇ ਆ, ਮੈਂ ਦੱਸਦਾ ਮੈਂ ਦੱਸਦਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਮਾਤਾਵਾਂ ਮਾਤਾਵਾਂ ਮਿਲਾਉਣੀਆਂ ਜੀ ਮੈਂ ਤੁਹਾਨੂੰ।
ਦਵਾਈ ਸੰਗਤ ਇਹਨਾਂ ਦਾ।
ਮਾਤਾ ਜੀ ਆਜੋ, ਇਹ ਲੁਧਿਆਣੇ ਤੋਂ ਆਏ ਨੇ, ਮਾਤਾ ਵਿਪਨਪ੍ਰੀਤ ਕੌਰ ਜੀ, ਆਜੋ ਮਾਤਾ ਜੀ। ਸਭ ਕੁਝ ਰੁੜ ਗਿਆ ਇਹਨਾਂ ਦਾ, ਸਭ ਕੁਝ ਰੁੜ ਗਿਆ ਇਹਨਾਂ ਦਾ ਜੀ, ਸਭ ਕੁਝ ਖਤਮ ਹੋ ਗਿਆ ਇਹਨਾਂ ਦਾ, ਬਹੁਤ ਔਖਾ। ਇਹ ਉਦਣ ਬਾਂਹ ਤੋਂ ਫੜਿਆ, ਕਹਿੰਦੇ ਵੀ ਸਾਡੇ ਕੋਲ ਮਰਨ ਤੋਂ ਬਿਨਾਂ ਕੋਈ ਥਾਂ ਨਹੀਂ। ਅਸੀਂ ਇਹਨਾਂ ਨੂੰ ਸਮਝਾਇਆ ਹੈ ਕਿ ਵੀ ਨਹੀਂ, ਬਹੁਤ ਔਖੇ ਨੇ। ਸੇਵਕ ਨਾਮ ਮੇਰੇ ਵੀਰ, ਹੁਣ ਨਾ ਆਪਾਂ ਇੱਥੇ ਬਹਿਸ ਦਾ ਇਸ਼ੂ ਨਹੀਂ ਬਣਾਉਣਾ। ਇਹ ਸਤਿਕਾਰਯੋਗ ਮਾਤਾ ਜੀ ਨੇ। ਵੀਰੇ ਸ਼ਾਂਤ ਹੋ ਜੋ, ਬਿਲਕੁਲ ਬਿਲਕੁਲ
ਸਭ ਕੁਝ ਟੁੱਟ ਗਿਆ।
ਲੋਕਾਂ ਨੇ ਵੰਡਣ ਨੂੰ ਬਣਾਇਆ, ਸਰਪੰਚਾਂ ਨੇ ਖਾਣ ਦਾ ਬਣਾਇਆ ਆਪਣਾ ਕੰਮ ਇੱਥੇ।
ਖਤਮ ਹੋ ਗਿਆ ਜੀ, ਕੋਈ ਨਹੀਂ, ਕੋਈ ਨਹੀਂ, ਆਪਾਂ ਕਰ ਆਪਾਂ ਕਰਦੇ ਹਾਂ।
ਲੋਕੀ ਸੇਵਾ ਕਰਦੇ, ਐਮਐਲਏ ਸਾਹਿਬ ਸੇਵਾ ਕਰ ਰਹੇ ਆ, ਸਰਪੰਚ ਸਾਹਿਬ ਕਮਾਈ ਕਰ ਰਹੇ ਆ।
ਸ਼ਾਂਤ ਸ਼ਾਂਤ ਸ਼ਾਂਤ, ਕੋਈ ਨਹੀਂ, ਕੋਈ ਨਹੀਂ
ਕੋਈ ਨਹੀਂ ਵੀਰੇ, ਅਸੀਂ ਸਾਰੇ ਨਾਲ ਹੀ ਖੜੇ ਉਹਨਾਂ ਨਾਲ।
ਜੀ। ਅੱਛਾ ਮਾਤਾ ਜੀ, ਇਹ ਇੱਕ ਮਿੰਟ, ਸਾਰੇ ਸ਼ਾਂਤ ਹੋਵੋ ਭਾਈ, ਗੱਲਬਾਤ ਕਰ ਲੈ, ਸ਼ਾਂਤ ਹੋਵੋ। ਮਾਤਾ ਜੀ, ਸਿਹਤ ਕਿਵੇਂ ਹੈ ਦੱਸੋ?
ਠੀਕ ਹੈ ਪੁੱਤ, ਸਿਹਤ ਨਾ ਕਾਹਦੀ ਨਾ ਪੁੱਤ।
ਇੱਕ ਚੀਜ਼ ਯਾਦ ਰੱਖੋ, ਆਪਾਂ ਨਾ ਉੱਜੜ ਉੱਜੜ ਕੇ ਵਸੇ ਆ, ਹੈਨਾ, ਤੇ ਐਤਕੀ ਵੀ ਆਪਾਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਤੁਸੀਂ ਵੇਖੋ ਵੀ ਮਾਤਾ ਜੀ ਨੇ ਆਪ ਕਾਲ ਕੀਤੀ ਸਾਨੂੰ। ਅਹੂਜਾ ਸਾਹਿਬ ਕਿੱਥੇ ਨੇ? ਇਹ ਅਹੂਜਾ ਸਾਹਿਬ ਨੇ, ਇਹ ਵੋਹਰਾ ਸਾਹਿਬ ਨੇ ਅਕਾਲ ਚੈਨਲ ਤੋਂ। ਇਹਨਾਂ ਨੇ ਆਪ ਮੇਰੇ ਨਾਲ ਕੰਟੈਕਟ ਕੀਤਾ, ਕਹਿੰਦੇ ਵੀ ਤੇਰੇ ਇਲਾਕੇ ਦੇ ਵਿੱਚ ਕਿੰਨੀ ਕੁ ਮਾਰ ਪਈ ਹੈ। ਮੈਂ ਕਿਹਾ ਜੀ ਸ਼ਬਦਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਰਾਸ਼ਨ ਤੁਹਾਡੇ ਹੱਥੀਂ ਉਸ ਲੋੜਵੰਦ ਪਰਿਵਾਰਾਂ ਨੂੰ, ਇਹ ਨਹੀਂ ਵੀ ਕਿਸੇ ਜਗ੍ਹਾ ਤੇ ਰਖਾਤਾ
ਅਸੀਂ ਕਹਿੰਦੇ ਅੱਜ ਤੱਕ ਰੱਬਾ ਮੰਗਾਵੀ ਨਾ ਤਾਂ ਸਾਨੂੰ ਦੇ ਕਰਕੇ ਖਾਣ ਵਾਲੇ ਸਾਡਾ ਸਾਰਾ ਪਿੰਡ, ਕੋਈ ਨਸ਼ਾ ਨਹੀਂ ਸਾਡੇ ਪਿੰਡ ਕੋਈ ਵੀ ਨਹੀਂ।
ਜੀ।
ਸਾਡੇ ਬੱਚੇ ਨੇ ਫੀਸਾਂ ਵੀ ਨਹੀਂ ਤਰੀਆਂ।
ਹੂੰ ਬਹੁਤ ਔਖਾ ਹੋ ਜਾਂਦਾ ਟਰੈਕਟਰਾਂ
ਕਿਸ਼ਤਾਂ ਟੁੱਟ ਜਾਣੀਆਂ ਜੀ ਟਰੈਕਟਰਾਂ ਦੀਆਂ ਕਿਸ਼ਤਾਂ ਟੁੱਟ।
ਟਰੈਕਟਰ ਲਿਆਏ ਆ ਫਿਰ ਪੁੱਤ ਨੇ ਕੇ ਟਰੈਕਟਰ ਲਿਆ ਵਿਚਾਰੇ ਨੇ।
ਦੀਆਂ ਕਿਸ਼ਤਾਂ। ਅੱਛਾ, ਐਤਕੀ ਟਰੈਕਟਰ ਲਿਆ ਸੀ।
ਆਜੋ ਮਾਤਾ,
ਕੋਈ ਨਹੀਂ, ਮਾਲਕ ਕਿਰਪਾ ਕਰੇ, ਆਪਾਂ ਸਾਰੇ ਰਲ ਮਿਲ ਕੇ ਕਰਾਂਗੇ।
ਆਜੋ ਆਜੋ ਕੋਈ ਨਹੀਂ, ਕੋਈ ਨਹੀਂ ਮਾਤਾ।
ਮਾਤਾ ਜੀ ਆਜੋ। ਇਹ ਮਾਤਾ ਵਿਪਨਪ੍ਰੀਤ ਕੌਰ ਜੀ ਨੇ, ਇਹ ਅੱਜ ਸਪੈਸ਼ਲ ਤੁਹਾਡੇ ਇਲਾਕੇ ਦੇ ਵਿੱਚ ਆਏ ਨੇ।
ਹਾਂਜੀ, ਅੱਛਾ ਜੀ।
ਤੇ ਇਹ ਵੋਹਰਾ ਸਾਹਿਬ ਨੇ ਫਤਿਹ ਚੈਨਲ ਤੋਂ, ਇਹ ਅਹੂਜਾ ਸਾਹਿਬ ਨੇ ਸਾਡੇ। ਇਹ ਸਾਰੇ ਅੱਜ ਨਾ ਲੁਧਿਆਣੇ ਤੋਂ ਸੰਗਤਾਂ, ਬੀਬੀਆਂ, ਭੈਣਾਂ ਆਏ ਆ, ਕਹਿੰਦੇ ਵੀ ਜਿਹੜੀ ਚੀਜ਼ ਦੀ ਲੋੜ ਆ, ਕਹਿੰਦੇ ਅਸੀਂ ਪੂਰਾ ਸਾਥ ਦੇਵਾਂਗੇ। ਬਹੁਤ ਹਾਂਜੀ।
ਸਾਨੂੰ ਮਹਾਰਾਜ ਨੇ ਇਹਨਾਂ ਨੂੰ ਘਰ ਬੈਠੇ ਰਹਿਣ ਦਿੱਤਾ।
ਤੇ ਅਹੂਜਾ ਸਾਹਿਬ, ਹਾਂਜੀ।
ਜ਼ਮੀਨਾਂ ਜਮੂਨਾਂ ਸਭ ਸਾਡੀਆਂ ਖਰਾਬ ਆ। ਆ ਅੱਗੇ ਵੀ ਸਾਡੇ ਰੁੜ ਗਏ ਉੱਧਰ ਦਸ ਕਿੱਲੇ, ਉਦੋਂ ਆਹ ਸਾਰਾ ਜੋ ਬੰਨ ਟੁੱਟਾ ਉਦੋਂ।
ਹੂੰ
ਇੱਕ ਜੀ ਪੰਜਾਬ ਸਰਕਾਰ ਦਾ ਅਦਾਰਾ ਵਾ ਕੋਆਪਰੇਟਿਵ ਸੁਸਾਇਟੀ, ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਕੋਲੋਂ ਪਾਣੀ ਤੋਂ ਬਾਅਦ ਵੀ ਉਹ ਕਰਜ਼ਾ ਲਿਆ ਗਿਆ ਜਿਹੜਾ ਪੰਜਾਬ ਸਰਕਾਰ ਦੇ ਦਾਇਰੇ ਦੇ ਵਿੱਚ ਆ।
ਜੀ ਜੀ। ਹੂੰ
ਅਸੀਂ ਐਮਐਲਏ ਸਾਹਿਬ ਨੂੰ ਸਵਾਲ ਕਰਦੇ ਆ ਵੀ ਪਿਛਲੀ ਵਾਰ ਲਿਆ, ਕਮ ਸੇ ਕਮ ਉਹ ਤਾਂ ਨਹੀਂ, ਉਹ ਇਸ ਵਾਰ ਇਸ ਵਾਰ ਉਹ ਮਾਫ ਹੋਣਾ ਚਾਹੀਦਾ ਉਹ।
ਆਪਾਂ ਬਾਅਦ ਚ ਇਹ ਆਪਾਂ ਨਾ ਇਹ ਇਹ ਧਾਰਮਿਕ ਵਿਸ਼ਾ ਆ, ਮੈਂ ਦੱਸਦਾ, ਇਹ ਆਪਾਂ ਉਧਰ ਪਰਲੇ ਪਾਸੇ ਕਰਦੇ, ਇਹ ਧਾਰਮਿਕ ਵਿਸ਼ਾ ਆ, ਉਹ ਐਮਐਲਏ ਨਾਲ ਪਹਿਲਾਂ ਕਰਦੇ ਆ।
ਉਹ ਐਮਐਲਏ ਸਾਹਿਬ ਰਿਪੋਰਟ ਭੇਜਣਗੇ, ਉਸ ਤੋਂ ਬਾਅਦ ਦੀ ਗੱਲ ਹੈ ਨਾ,
ਹਾਂ, ਇੱਕ ਵਾਰ ਉਹ ਜ਼ਰੂਰ
ਨਹੀਂ, ਆਪਾਂ ਪਤਾ ਕੀ ਕਰੀਏ,
ਉਹਨਾਂ ਦੇ
ਉਹਨਾਂ ਤੇ ਗੌਰ ਕਰਿਓ।
ਆਪਾਂ ਮਿੱਠੇ ਹੋ ਕੇ ਸੇਵਾ ਲਓ ਸੋਹਣੇ ਵੀਰੇ, ਕਾਹਨੂੰ ਲੜਨਾ?
ਹੱਥ ਥੋੜਾ ਕੁਝ ਵੀ ਹੈਗਾ।
ਲੜਨ ਨੂੰ ਤੁਹਾਨੂੰ ਪਤਾ ਨਹੀਂ ਮੈਂ ਕਿੰਨਾ ਇਲਾਕਾ
ਸਾਰਿਆਂ ਨੂੰ
ਨਹੀਂ ਨਹੀਂ ਲੜ ਅਸੀਂ ਲੜਨ
ਵਾਂ,
ਆਇਆਂ ਨੂੰ ਜੀ
ਨਹੀਂ ਆਏ, ਅਸੀਂ ਰਿਕੁਐਸਟ ਕਰਦੇ ਹਾਂ।
ਮੈਂ ਮੈਂ ਸਾਰੇ ਕੋ ਸੇਵਾਵਾਂ ਲਈ ਜਾਂਦਾ ਵਾਂ ਵੀ ਮੇਰੇ ਇਲਾਕੇ 'ਚ ਕੁਛ ਆ ਰਿਹਾ ਆ, ਹਨਾ। ਤੇ ਮਨਿੰਦਰ ਜੀ, ਇੱਕ ਜਾਣਕਾਰੀ ਤੁਸੀਂ ਦਿਓ, ਸਾਡੇ ਏਰੀਆ ਦੇ ਵਿੱਚ ਤੁਸੀਂ ਆਏ ਹੋ, ਮਾਤਾ ਜੀ ਆਏ ਨੇ, ਸਾਰਾ ਜਥਾ ਆਇਆ ਆ, ਫਤਿਹ ਟੀਵੀ ਦੀ ਟੀਮ ਆਈ ਹੈ, ਵੋਹਰਾ ਸਾਹਿਬ ਸਾਡੇ ਸਤਿਕਾਰਯੋਗ ਫਤਿਹ ਚੈਨਲ ਦੇ ਓਨਰ ਆਏ ਨੇ, ਤੇ ਸਾਡੇ ਏਰੀਆ ਦੇ ਵਿੱਚ ਤੁਸੀਂ ਹਾਲਾਤ ਵੇਖਿਆ, ਕਿਹੋ ਜਿਹਾ ਮਾਹੌਲ ਲੱਗਦਾ ਹੁਣ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਗੁਰੂ ਬਖਸ਼ੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਆਜੋ ਨਾਲ ਆਜੋ।
ਅੱਜ ਭਾਈ ਹਰਪ੍ਰੀਤ ਸਿੰਘ ਜੀ ਮਖੂ ਜੀ ਦੇ ਸੱਦੇ ਤੇ ਇਹਨਾਂ ਦਾ ਸਮਝ ਲਓ ਹੁਕਮ ਹੋਇਆ ਤੇ ਅਸੀਂ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਅਤੀ ਸਤਿਕਾਰਯੋਗ ਸਾਡੇ ਨਾਲ ਪੰਥ ਪ੍ਰਸਿੱਧ ਮਹਾਂਪੁਰਸ਼ ਮਾਤਾ ਵਿਪਨਪ੍ਰੀਤ ਕੌਰ ਜੀ, ਅਤੀ ਸਤਿਕਾਰਯੋਗ ਫਤਿਹ ਚੈਨਲ ਦੇ ਐਮਡੀ ਸਰਦਾਰ ਰਾਜਵੰਤ ਸਿੰਘ ਵੋਹਰਾ, ਦਾਸ ਸਿੱਖ ਨੌਜਵਾਨ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਪਹਿਲਾਂ ਤਾਂ ਆਪ ਜੀ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਅੱਜ ਪਿੰਡ ਦੀਨਾ ਕੇ ਅਸੀਂ ਪਹੁੰਚੇ ਹਾਂ, ਜਿੱਥੇ ਮੈਂ ਸਮਝਦਾ ਵੀ ਅੱਖਾਂ ਭਰ ਆਈਆਂ ਇਹ ਮਾਂ ਨੂੰ ਵੇਖ ਕੇ, ਤੇ ਜਿੱਦਾਂ ਮੱਖੂ ਸਾਹਿਬ ਨੇ ਸਾਨੂੰ ਸਾਰੀ ਡਿਟੇਲ ਵੀ ਦਿੱਤੀ ਹੈ। ਤੇ ਅਸੀਂ ਇੱਕ ਚੀਜ਼ ਦਾ ਤੁਹਾਨੂੰ ਵਚਨ ਕਰਦੇ ਹਾਂ, ਵਾਅਦਾ ਕਰਦੇ ਹਾਂ ਮਾਤਾ ਜੀ, ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਮੱਖੂ ਸਾਹਿਬ ਤੁਸੀਂ ਵੇਚੋ, ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਸਾਰੀਆਂ ਜਥੇਬੰਦੀਆਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਪ੍ਰੇਰਨਾ ਨਾਲ ਤੁਹਾਨੂੰ ਵਚਨ ਕਰਕੇ ਜਾਂਦੇ ਆ, ਜੋ ਜੋ ਤੁਸੀਂ ਹੁਕਮ ਕਰੋਗੇ ਨਾ, ਉਹ ਸਮਾਨ, ਉਹ ਵਸਤਾਂ ਅਸੀਂ ਲੈ ਕੇ ਤੁਹਾਡੇ ਇਸ ਦੀਨਾ ਕੇ ਪਿੰਡ ਜਾਵਾਂਗੇ।
ਜੀ, ਵਾਹ ਜੀ
ਮੈਂ ਹਾਲਾਤ ਦੇਖੇ ਵੱਧ ਤੋਂ ਬਦਤਰ ਹੋ ਗਏ ਨੇ। ਕਿਵੇਂ ਕਿਵੇਂ ਦਰਦ ਸੁਣਾਈਏ ਕਿਸੇ ਨੂੰ ਵੀ ਅੱਜ ਅੱਜ ਹਾਲਾਤ ਕਿਹੋ ਜਿਹੇ ਨਿਰੰਕਾਰ ਨੇ ਬਣਾਤੇ ਨੇ। ਕੱਲ ਮੈਂ ਆਲਮਗੀਰ ਸਾਹਿਬ ਗਿਆ ਜੀ, ਉੱਥੇ ਮੈਂ ਰੋ ਕੇ ਅਰਦਾਸ ਕਰਕੇ ਆਇਆ, ਸੱਚੇ ਪਾਤਸ਼ਾਹ ਬਸ ਕਰੋ, ਇਹ ਇਹ ਸਾਰਾ ਪੰਜਾਬ ਤੁਹਾਡਾ ਆਪਣਾ ਵਸਾਇਆ ਹੋਇਆ ਪੰਜਾਬ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਜਿੱਥੇ ਕਈ ਸੰਤਾਂ ਮਹਾਂਪੁਰਸ਼ਾਂ ਨੇ ਜਨਮ ਲਿਆ ਹੈ। ਤੇ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਪੰਜਾਬ ਵਾਲੇ ਤਾਂ ਬਾਹਰ ਜਾਂਦੇ ਸੇਵਾ ਕਰਨ, ਅੱਜ ਤੁਹਾਡੀ ਬਾਂਹ ਕੋਈ ਨਹੀਂ ਫੜਨ ਆਇਆ।
ਜੀ,
ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ, ਪੰਜਾਬ ਦਾ ਇੱਕ ਇੱਕ ਪਰਿਵਾਰ ਸਵਾ ਸਵਾ ਲੱਖ ਨਾਲ ਲੜਨ ਨੂੰ ਤਿਆਰ ਹੈ, ਤੁਸੀਂ ਹੁਕਮ ਤਾਂ ਕਰਕੇ ਵੇਖੋ।
ਹੂੰ, ਬੋਲੇ ਸੋ ਨਿਹਾਲ।
ਅੱਜ ਸਾਡੇ ਕੋਲੋਂ ਸੰਗਤ ਦੇ ਭੇਜੀਆਂ ਵਸਤਾਂ, ਮਾਤਾ ਜੀ ਨੇ ਲੰਗਰ ਨਾਲ ਢਾਈ ਸੌ ਪੈਕਟ ਅਸੀਂ ਰਸਤਾਂ ਦੇ ਲੈ ਕੇ ਆਏ ਹਾਂ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਡੀਆਂ ਸੰਗਤਾਂ ਨੇ ਅਸੀਸਾਂ ਨਾਲ ਸਾਨੂੰ ਦਿੱਤੇ ਆ, ਅਸੀਂ ਲੈ ਕੇ ਆਏ ਹਾਂ। ਅੱਗੋਂ ਵਾਸਤੇ ਵੀ ਮਾਤਾ ਜੀ ਜੋ ਤੁਸੀਂ ਹੁਕਮ ਕਰੋਗੇ, ਜੋ ਮੱਖੂ ਸਾਹਿਬ ਹੁਕਮ ਕਰਨਗੇ, ਅਸੀਂ ਤੁਹਾਡੇ ਸਾਰੇ ਨਾਲ ਆ। ਮਾਤਾ ਜੀ ਵੀ ਵਚਨ ਕਰ ਰਹੇ ਨੇ, ਵੋਹਰਾ ਸਾਹਿਬ ਵੀ ਕਰ ਰਹੇ, ਅਸੀਂ ਵੀ ਕਰ ਰਹੇ ਹਾਂ, ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਹਾਂਗਾ ਇੱਕ ਮਿੰਟ ਦਾ ਟਾਈਮ ਹੋਰ ਲੈਣਾ ਆ। ਤੇ ਮਾਤਾ ਜੀ, ਇੱਕ ਇਹੋ ਜਿਹੇ ਸਮੇਂ ਦੇ ਉੱਪਰ ਜੇ ਕੋਈ ਹੰਝੂ ਪੂੰਝਣ ਆਉਂਦਾ ਤੇ ਇਹ ਵੀ ਇੱਕ ਬਹੁਤ ਵੱਡਾ ਕਾਰਜ ਹੁੰਦਾ ਆ। ਬਹੁਤ ਮਾਤਾ ਜੀ ਸਪੈਸ਼ਲ ਤੁਹਾਡੇ ਕੋਲ ਚੱਲ ਕੇ ਆਏ। ਮਾਤਾ ਜੀ ਕੋਲ ਟਾਈਮ ਨਹੀਂ ਹੁੰਦਾ, ਬਹੁਤ ਇਹਨਾਂ ਕੋਲ ਟਾਈਮ ਖਿੱਚਵੇਂ ਹੁੰਦੇ ਆ, ਵੋਹਰਾ ਸਾਹਿਬ ਦੇ ਕੋਲ ਸਮਾਂ ਨਹੀਂ ਹੁੰਦਾ। ਤੇ ਆਪਾਂ ਹੁਣ ਨਾ ਤੁਸੀਂ ਇੰਜ ਕਰੋ, ਸਾਰੇ ਸੱਦੋ ਤੇ ਆਪਾਂ ਇੱਥੋਂ ਸ਼ੁਰੂਆਤ ਕਰੀਏ। ਦੇਖੋ, ਹਾਂਜੀ ਹਾਂਜੀ, ਨਹੀਂ ਗੁਰੂ ਕਿਰਪਾ ਕਰੇਗਾ ਮਾਤਾ ਜੀ, ਪ੍ਰਮਾਤਮਾ ਕਿਰਪਾ ਕਰੇ
ਜੋ ਵੀ ਕਰਨਾ ਪੁੱਤ ਤੂੰ ਹੀ ਕਰਨਾ, ਤੂੰ ਹੀ ਮੇਰਾ ਬੱਚਾ ਹੈ।
ਆਪਾਂ ਆਪਾਂ
ਜੀ।
ਸਾਡੀ ਇੱਕ ਇਹ ਮੰਗ ਹੈ ਜੀ,
ਜੀ ਹਾਂਜੀ
ਬੋਲ ਗਏ
ਮੰਨ ਲਓ ਜੀ ਆਪਾਂ ਸਾਰਾ ਕੁਝ ਰੋੜ ਕੇ,
ਜੀ,
ਤੇ ਸਾਨੂੰ ਹੈ ਮੋਚਲੇ ਪੱਥਰ ਲੱਗਣਾ ਚਾਹੀਦਾ
ਜਿੰਨਾ ਪੈਲੀ ਵੀ ਰੁੜ ਗਈ,
ਹਾਂਜੀ,
ਵਾ।
ਮੰਨ ਲਓ ਸਾਰਾ ਕੁਝ ਰੁੜ ਗਿਆ ਆਪਣਾ
ਸਾ- ਸਾਡਾ ਪਿੰਡ ਇਹਦੇ
ਹੂੰ ਹੂੰ,
ਘਰ ਵੀ ਬੂਹਾ ਵੀ ਰੋੜ ਕੇ, ਤੇ ਮਹਾਰਾਜ ਨੂੰ ਆਪਾਂ ਇਹ ਸੂਏ ਹਾਰ ਮਿੱਤਰ ਪਿਆਰੇ ਨੂੰ ਹਾਰਮਨੀਤਾਂ ਨੂੰ ਕਹਿੰਦਾ ਕਿੱਡਾ
ਮੋਚਲੇ ਸਾਡਾ ਪਿੰਡ ਰੁੜ ਜਾਣਾ, ਇਹਦੇ ਨਾਲ ਨਾਲ ਸਾਰਾ ਪੱਥਰ ਲੱਗ ਜੇ, ਫੇਰ
ਬਿਲਕੁਲ ਜੀ, ਬਿਲਕੁਲ,
ਤਗੜਾ ਜਿਗਰਾ।
ਬਚਾ ਸਕਦਾ, ਗਾਂਹ ਅੱਗੇ ਵੀ ਪਾਣੀ ਆਵੇ।
ਹਾਂਜੀ, ਕਿੱਡਾ ਤਕੜਾ ਜਿਗਰਾ।
ਨਹੀਂ, ਇਹ ਮਾਤਾ ਜੀ ਆਪਾਂ ਕਰਾਂਗੇ, ਦੋ ਤਿੰਨ ਵਿਸ਼ੇ ਹੁੰਦੇ ਨੇ ਨਾ, ਜਿਵੇਂ ਧਾਰਮਿਕ ਵਿਸ਼ਾ ਹੁੰਦਾ ਆ, ਹੈਲਪ ਦਾ, ਇਹ ਕੰਮ ਆਪਾਂ ਸਰਕਾਰਾਂ ਨੂੰ ਆਪਾਂ ਕਰਦੇ ਆ। ਤੁਹਾਨੂੰ ਪਤਾ ਉਦੋਂ ਦਾ ਇੱਥੇ ਮੇਰੀ ਜੀ ਦੋ ਤਿੰਨ ਐਮਐਲਏ ਨਾਲ ਚੰਗੀ ਤਗੜੀ ਬਹਿਸ ਵੀ ਹੋਈ ਹੈ ਇਹਨਾਂ ਗੱਲਾਂ ਨੂੰ ਲੈ ਕੇ।
ਸਾਰਾ
ਮੈਂ ਕਿਹਾ ਵੀ ਹੁਣ ਜਿਹੜਾ ਆਪਾਂ ਕੰਮ ਕਰਦੇ ਆ ਪਹਿਲਾਂ ਕਰ ਲੈਂਦੇ, ਜੇ ਇਹ ਕੰਮ ਮਾਤਾ ਜੀ ਤਿੰਨ ਮਹੀਨੇ ਪਹਿਲਾਂ ਕਰ ਦਿੰਦੇ ਨਾ ਤੇ ਇਹ ਲੋਕ ਡੁੱਬਦੇ ਨਹੀਂ ਸੀ। ਬਸ ਚੱਕਰ ਇਹ ਆ, ਹੁਣ ਲੈ ਕੇ ਆ ਜਾਂਦੇ ਨੇ ਜੇਸੀਬੀਆਂ। ਤੇ ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਚਲੋ ਆਪਾਂ ਅਗਲੇ ਪੜਾਅ ਤੇ ਚੱਲੀਏ।
ਆਜੋ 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 ਅਗਲੇ ਪੜਾਅ ਤੇ। ਨਹੀਂ, ਇੱਥੇ ਆਪਾਂ ਪਹਿਲਾਂ ਵੰਡ ਲਈਏ, ਇੱਥੇ ਰਾਸ਼ਨ ਵੰਡ ਲਈਏ ਆਪਾਂ। ਤੇ ਗੱਗੀ ਜੀ ਆਜੋ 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 ਆਜੋ। ਮੈਂ ਚਾਹਾਂਗਾ ਆਪਣੇ ਅਹੂਜਾ ਸਾਹਿਬ, ਸਾਡੀਆਂ ਸਤਿਕਾਰਯੋਗ ਮਾਤਾਵਾਂ ਨੂੰ ਜਿਹੜਾ ਰਾਸ਼ਨ ਆ ਉਹ ਮੁਹੱਈਆ ਕਰਵਾਈਏ ਆਪਾਂ ਇਸ ਪਿੰਡ ਦੇ ਵਿੱਚ।
ਰਾਸ਼ਨ ਖੋਲੋ ਜਿਹੜਾ ਲਿਆਓ ਕਿੱਟਾਂ ਕੱਢ ਕੇ ਲਿਆਓ,
ਤੇ ਮੈਂ ਇੱਥੇ ਦਰਸ਼ਕੋ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ
ਕਹਿੰਦੇ ਬੀਬੀਆਂ ਨੂੰ
ਕਿੱਟਾਂ ਕੱਢ ਕੇ ਲਿਆਓ, ਕਿੱਟਾਂ
ਬੜਾ ਚੰਗਾ ਲੱਗਦਾ ਹੈ ਸਾਡੇ ਸਤਿਕਾਰਯੋਗ, ਅਸੀਂ ਤੇ ਮਾਸੀ ਜੀ ਇਹਨਾਂ ਨੂੰ ਕਹਿੰਦੇ ਆ, ਇਹ ਵੀ ਆਏ ਨੇ, ਸਾਡੇ ਵੀਰ ਜਸਵਿੰਦਰ ਜੀ ਆਏ ਨੇ, ਸਾਰੇ ਬਹੁਤ ਪਿਆਰ ਦਿੰਦੇ ਨੇ
ਕਿੱਟਾਂ ਪਾਣੀ ਕਿੱਟਾਂ ਕੱਢ ਕੇ ਲਿਆਓ।
ਕਿੱਟਾਂ ਕੱਢ ਕੇ ਲਿਆਓ ਕਹਿੰਦੇ ਕਹਿੰਦੇ ਕਿੱਟਾਂ ਲਿਆਓ।
ਤੇ ਇਹ ਸਾਰੇ ਇੱਥੇ ਅੱਜ ਪਹੁੰਚੇ ਨੇ। ਗੱਗੀ ਜੀ ਤੁਸੀਂ ਵੀ ਆਜੋ, ਨੇੜੇ ਆਜੋ। ਇਸ ਤਰ੍ਹਾਂ ਕਰੋ, ਇੰਜ ਕਰੋ, ਉਹਨਾਂ ਨੂੰ ਮਾੜਾ ਜਿਹਾ ਕੋਈ ਲੜਾਈ ਦਾ ਮਾਹੌਲ ਨਾ ਬਣਾਉਣ, ਥੋੜਾ ਸ਼ਾਂਤੀ। ਸਰਪੰਚ ਸਾਹਿਬ ਕੱਲ੍ਹ ਨੂੰ ਆਪਾਂ ਕਰਦੇ ਆਪਾਂ ਥੋੜੇ ਠੰਡੇ ਵਿਚਰੀਏ।
ਨਹੀਂ, ਕੁਝ ਨਹੀਂ, ਅਸੀਂ ਯਾਰ ਅਸੀਂ ਕਹਿੰਦੇ ਆ ਨਹੀਂ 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 ਲੜਦੇ ਨਹੀਂ, ਲੜਦੇ ਨਹੀਂ ਅਸੀਂ ਤਾਂ।
ਲੋਕਾਂ ਨੇ ਪਤਾ ਕੀ ਕਹਿਣਾ, ਉਹਨਾਂ ਨੇ ਕਹਿਣਾ ਇਹ ਤੇ ਕਰਕੇ ਮਖੂ ਹੀ ਲੜਾਕਾ, ਸਾਰੇ ਇਲਾਕੇ ਹੀ ਲੜਾਕਾ ਆ। ਹਾਂ, ਐ ਨੇ,
ਬਾਬਾ ਜੀ, ਜਿਹੜਾ ਆਹ ਮਾਹੌਲ ਹੈ ਨਾ, ਇਹ ਮਾਹੌਲ ਸ਼ਾਂਤ ਲੈਣਾ ਆਪਾਂ
ਹਾਂ
ਉਹ ਅਸੀਂ ਤਾਂ ਡੁੱਬੇ ਹੋਏ ਆ, ਅੱਜ ਦੇ ਥੋੜੇ ਡੁੱਬੇ ਅਸੀਂ, ਦਰਿਆ ਨੇ ਬਹੁਤ ਵਾਰ ਸਾਨੂੰ ਡੋਬਿਆ,
ਧਿਆਨ।
ਜੀ,
ਜੰਮੇ ਦਰਿਆ 'ਚ ਆ ਅਸੀਂ, ਤੀਹ ਕਿੱਲੇ ਜ਼ਮੀਨ ਦਰਿਆ 'ਚ ਹੀ ਆ, ਅਸੀਂ ਕੋਈ ਦਰਿਆ ਅਸੀਂ ਤਾਂ
ਇਹ ਸਰਪੰਚ ਸਾਹਿਬ ਨੇ ਜੀ ਵੀਹ ਵੀਹ ਪੱਚੀ ਕਿੱਲੇ ਨੇ ਰੁੜ ਗਏ ਨੇ ਜੀ।
ਇਹ ਇੱਧਰ ਇੱਧਰ ਆਪਾਂ ਕਰਦੇ ਆ ਰਾਸ਼ਨ ਦਾ।
ਡੁੱਬੇ ਕਈ ਵਾਰ।
ਸਾਹਿਬ ਬੰਦ ਕਰੀਏ, ਮੰਨੋ ਮੰਨੋ ਆਪਾਂ ਟ੍ਰੈਫਿਕ ਲੱਗ ਗਿਆ ਸਾਰਾ।
ਇਹ ਆਜੋ, ਟ੍ਰੈਫਿਕ ਆਪਾਂ ਰਾਸ਼ਨ ਇੱਧਰ ਕਰਕੇ ਵੰਡ ਦਈਏ।
ਤੂੰ ਮੰਨੋ ਰਾਸ਼ਨ
ਯਾਰ ਉਧਰਲੇ ਸਾਈਡ ਤੇ ਹੋ ਗਏ ਮਾੜੇ ਜੀ ਕਰ ਲਓ ਨਾਗਾ ਛੱਡੋ।
ਹਾਂਜੀ, ਆ ਮਾੜਾ ਜਿਹਾ ਆ ਲੰਘਣ ਦਈਏ ਇਹਨਾਂ ਨੂੰ, ਬੜਾ ਟ੍ਰੈਫਿਕ ਰੁਕ ਗਿਆ। ਗੱਡੀ ਗੱਡੀ ਤੂੰ ਆਪਣੇ ਵਾਲੀ ਪਾਸੇ ਕਰ ਸੇਵਕ, ਗੱਡੀ ਪਾਸੇ ਕਰੋ ਆਪਣੇ ਵਾਲੀ।
ਕਰਦੇ ਆ ਵੀਰ, ਪਾਸੇ ਹੋਣਗੇ ਥੱਲੇ ਕਰੂੰਗਾ। ਉਹ ਵੇਖੋ ਮਾਲ ਦਾ ਕੀ ਹਾਲ ਮਾਲੇ ਕਰੀਏ।
ਹਾਂ, ਮਾਲ ਡੰਗਰ ਵੀ ਜਾਣਾ ਆ।
ਆਹ ਪਿੰਡ ਦੇ ਪਸ਼ੂ ਵਿਖਾ ਦਿਓ ਜਾਂ ਪਿੰਡ ਦੇ ਪਸ਼ੂ ਨੇ ਅੱਜ ਇਹਨਾਂ ਵਾਸਤੇ ਚਾਰਾ ਕੋਈ ਨਹੀਂਗਾ।
ਵੇਖੋ ਜੀ
ਹਾਂ, ਆਹ ਦੇਖੋ ਜਾਨਵਰਾਂ ਦਾ ਹਾਲ। ਬਸ ਇੱਕ ਮਿੰਟ ਦਾ ਟਾਈਮ ਮਿਲਿਆ। ਪਤਾ ਜਿਹੜੇ ਹੁਣ ਲੁਧਿਆਣੇ ਤੋਂ ਆਏ ਆ ਨਾ, ਆਪਣੇ ਇਲਾਕੇ ਵਾਸਤੇ ਰਾਹਤ ਫੰਡ ਦੇਣ। ਅੱਛਾ ਅੱਛਾ, ਓਕੇ, ਕੋਈ ਨਹੀਂ। ਬਸ ਸੇਵਕ ਨੂੰ ਕਹੋ ਗੱਡੀ ਪਾਸੇ ਕਰੇ।
ਗੱਡੀ ਪਾਸੇ ਕਰ, ਜਾਣਦੇ ਉਹਨੂੰ ਲੋਡ ਟਾਈਮ ਤੱਕ।
ਸੇਵਕ ਸੇਵਕ ਗੱਡੀ ਪਾਸੇ ਕਰੋ। ਤੇ ਹਾਂਜੀ, ਆਪਾਂ ਵੰਡਣ ਦਾ ਕੰਮ ਕਰਦੇ ਆ।
ਆਹ ਗੱਡੀ ਸਾਈਡ ਤੇ ਕਰੋ।
ਮਾਤਾ ਜੀ ਆਜੋ, ਜੀ ਨਾਲ ਹੀ ਆਜੋ। ਆਪਣੀਆਂ ਦੇਖੋ ਉਹ ਸਾਰੀਆਂ ਆਪੇ ਲੈ ਆਉਣੀਆਂ।
ਇਹ ਗੱਡੀਆਂ ਲੰਘਾ ਦਿਓ ਯਾਰ।
ਮਾਤਾ ਜੀ ਦੇ ਨਾਲ ਸੇਵਾਦਾਰਾਂ ਦੀ ਇੱਕ ਬਹੁਤ ਲੰਬੀ ਲਾਈਨ ਆਉਂਦੀ ਹੈ, ਉਹਨਾਂ ਨੇ ਆਪੇ ਚੱਕ ਲਿਆਉਣੇ ਆ। ਹਾਂਜੀ, ਕੀ ਹੋ ਗਿਆ?
ਅੱਧੇ ਬੱਚੇ ਅੱਗੇ ਸੇਵਾ ਤੇ ਨਹੀਂ ਆ ਰਹੇ, ਸਿਰਫ ਮਾਈਕ ਦੇ ਚੱਕਰ ਇੱਕ ਵੀਡੀਓ ਬੰਦੀ, ਕੋਈ ਨਹੀਂ ਅੱਗੇ ਆ ਰਹੇ, ਬੱਚੇ ਨਹੀਂ ਅੱਗੇ ਆ ਰਹੇ।
ਇੱਕ ਮਿੰਟ,
ਅੱਛਾ, ਮੈਂ ਸਮਝਿਆ ਨਹੀਂ ਕੀ ਹੋ ਗਿਆ।
ਉਹ ਭਾਜੀ ਕੀ ਬੱਚੇ ਸੇਵਾ ਚ ਅੱਗੇ ਨਹੀਂ ਆਉਣਾ ਚਾਹੁੰਦੇ, ਗੱਲ ਹੈਗੀ ਹੈ, ਉਹ ਆਪਣੇ ਫੇਸ ਤੇ ਨਹੀਂ ਆਉਣਾ ਚਾਹੁੰਦੇ, ਸਮਝੋ ਗੱਲ ਨੂੰ ਵੀਡੀਓ 'ਚ।
ਪਤਾ ਕੀ ਹੋਇਆ? ਮੈਂ ਉਹ ਪਤਾ ਮੈਂ ਦੱਸਾਂ, ਉਹ ਬੰਦਾ ਬੋਲਦਾ ਪਿਆ ਸੀ, ਕਹਿੰਦਾ ਉਹ ਪਿੰਡ ਵਾਲੇ ਬੋਲ
ਉਹ ਬੋਲਦੇ ਪਏ ਪਿੰਡ ਕੋਈ ਗੱਲ ਨਹੀਂ, ਕੋਈ ਗੱਲ।
ਪਿੰਡ ਵਾਲੇ ਕੀ ਕਹਿੰਦੇ?
ਕਹਿੰਦੇ ਵੀ ਮੈਂ ਨਹੀਂ ਬੋਲਦੀ, ਜਿਹੜੀ ਗਲਤ ਗੱਲ ਉਹਨਾਂ ਦੀ ਆਪਸ ਵਿੱਚ ਲੜਾਈ ਹੋ ਗਈ।
ਨਹੀਂ ਨਹੀਂ, ਅੱਛਾ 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 ਅੱਛਾ, ਓਕੇ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਜੋ। ਹਾਂ, ਮੈਂ ਸਮਝ ਗਿਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਪਾਂ ਉਸ ਤਰ੍ਹਾਂ ਵੰਡ ਦਿੰਨੇ ਆ ਨਾ।
ਉਹ ਆ ਗਏ ਯਾਰ, ਆ ਗਏ।